ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਘੈਂਟ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵਾਂਗੇ।
ਘੈਂਟ ਹੋਵੋਗੇ। ਆ ਦੇਖੋ, ਮੇਰੀ ਇੱਕ ਹੋਰ ਖਿੜਕੀ ਖੁੱਲ ਗਈ।
ਸ਼ਬਦ ਦਾ ਇੱਕ ਹੋਰ ਦੰਦ ਟੁੱਟ ਗਿਆ, ਉਹ ਵੀ ਸਕੂਲ 'ਚ।
ਉਹ ਵੀ ਸਕੂਲ ਚ।
ਅੱਜ ਤੁਸੀਂ ਦੇਖ ਰਹੇ ਹੋਵੋਗੇ ਕਿ ਅੱਜ ਫੇਰ ਵਲੌਗ ਦੀ ਸ਼ੁਰੂਆਤ ਗੱਡੀ 'ਚੋਂ ਹੋ ਰਹੀ ਹੈ। ਗੱਡੀ 'ਚੋਂ ਕਿਉਂ ਹੋ ਰਹੀ ਹੈ? ਕਿਉਂਕਿ ਆਪਾਂ ਚੱਲੇ ਆ
ਫਰੀਦਕੋਟ ਮੇਲਾ।
ਫਰੀਦਕੋਟ। ਨਹੀਂ, ਦੱਸੋ ਗਾਇਸ, ਕਹਾਂ ਪੇ ਜਾ ਰਹੇ हैं हम ਲੋਗ?
ਮੇਲਾ ਮਾਘੀ ਮੁਕਤਸਰ।
ਮੇਲਾ ਮਾਘੀ ਮੁਕਤਸਰ, ਪਰ ਚੱਲੇ ਥੋੜੀ, ਹਾਂ, ਚੱਲੇ ਲੇਟ ਆ, ਕਿਉਂਕਿ ਨਾ ਉੱਥੇ ਰਸ਼ ਬਹੁਤ ਜ਼ਿਆਦਾ ਹੁੰਦਾ ਹੈ।
ਬੀਲੇਟਡ।
ਅਸੀਂ ਜਦੋਂ ਰਸ਼ ਆਲਮੋਸਟ ਖਤਮ ਹੋ ਜਾਂਦਾ, ਲਾਸਟ ਡੇਟਸ ਆ ਜਾਂਦੀਆਂ ਨੇ, ਅਸੀਂ ਉਦੋਂ ਜਾਂਦੇ ਹੁੰਦੇ ਆ। ਤੇ ਬਸ ਫਿਰ ਅੱਜ ਉਹ ਦਿਨ ਆ ਗਿਆ ਤੇ ਅੱਜ ਆਪਾਂ ਚੱਲੇ ਆ ਸ਼੍ਰੀ ਮੁਕਤਸਰ ਸਾਹਿਬ। ਨਾਲੇ ਆਪਾਂ ਦਰਬਾਰ ਸਾਹਿਬ ਦਰਸ਼ਨ ਕਰਕੇ ਆਵਾਂਗੇ ਔਰ ਨਾਲੇ ਆਪਾਂ ਉੱਥੇ ਦਾ ਮੇਲਾ ਘੁੰਮ ਕੇ ਆਵਾਂਗੇ। ਚਲੋ ਫਿਰ ਤੁਸੀਂ ਵੀ ਚਲੋ ਸਾਡੇ ਨਾਲ, ਪਹੁੰਚਦੇ ਹਾਂ ਆਪਾਂ ਮੁਕਤਸਰ ਸਾਹਿਬ।
ਯੋ ਯਾ।
ਆਲਮੋਸਟ ਪਹੁੰਚਣ ਵਾਲੇ ਆ ਅਸੀਂ ਮੁਕਤਸਰ, ਨੇੜੇ ਆ ਗਏ ਤੇ ਸੜਕ ਬਹੁਤ ਘੈਂਟ ਹੈ। ਪਹਿਲਾਂ ਅਸੀਂ ਗਲਤ ਸੜਕ ਪੈ ਗਏ ਸੀਗੇ, ਫਿਰ ਅਸੀਂ ਆਪਦਾ ਰਸਤਾ ਚੇਂਜ ਕੀਤਾ, ਹੁਣ ਸਾਨੂੰ ਜਮਾਂ ਹੀ ਮੱਖਣ ਮਲਾਈ ਵਰਗੀ ਸੜਕ ਮਿਲ ਗਈ।
ਫੋਨ ਕਰਦੇ ਕਿ ਮੇਲੇ ਮੇਲੇ 'ਚ ਹੀ ਹੈ ਪਾਰਕ।
ਫਾਈਨਲੀ ਅਸੀਂ ਅਸੀਂ ਪਹੁੰਚ ਗਏ ਆ। ਕਿੱਥੇ ਪਹੁੰਚ ਗਏ ਆ ਅਸੀਂ?
ਮੁਕਤਸਰ ਮੇਲਾ।
ਮੁਕਤਸਰ ਮੇਲੇ ਦੇ ਵਿੱਚ। ਤੇ ਹੁਣ ਆਪਾਂ ਲਗਾਣੀ ਹੈ ਗੱਡੀ ਪਾਰਕਿੰਗ 'ਚ। ਪਿੱਛੇ ਮੇਰੇ ਤੁਸੀਂ ਰਸ਼ ਦੇਖ ਸਕਦੇ ਹੋ, ਪੂਰਾ ਧੁੱਪ ਦਾ ਫਾਇਦਾ ਉਠਾ ਰਹੇ ਨੇ ਸਾਰੇ ਲੋਕ। ਚਲੋ ਫਿਰ ਚੱਲਦੇ ਹਾਂ ਆਪਾਂ ਤੁਹਾਨੂੰ ਵੀ ਲੈ ਕੇ ਮੇਲੇ 'ਚ।
ਨਹੀਂ, ਆਪਾਂ ਸਹੀ ਆਏ ਹਾਂ, ਗਲੀਆਂ ਵਿੱਚ ਹੀ ਸਹੀ ਕੀਤਾ ਆ ਕੇ ਸਿੱਧਾ ਇੱਥੇ ਪਹੁੰਚ ਗਏ।
ਪਾਰਕਿੰਗ ਚ ਲਾਉਣ ਵਾਸਤੇ ਬੜੀ ਜੱਦੋਜਹਿਦ ਹੋ ਰਹੀ ਹੈ।
ਜੂਸ ਪੀਣਾ? ਗੰਨਾ।
ਕੱਚ ਦਾ ਜੂਸ ਨਹੀਂ। ਅਸੀਂ ਪਹੁੰਚ ਗਏ ਦਰਬਾਰ ਸਾਹਿਬ ਤੇ ਇੱਧਰ ਇੱਕ ਜੋੜਾ ਆਨੰਦ ਕਰਾ ਕੇ ਆ ਰਿਹਾ। ਇੱਧਰ ਸਾਡੇ ਨਾਲ ਦੇ ਚੱਲੇ, ਉਧਰ ਸ਼ਬਦ ਤੇ ਜਪਨੂੰ। ਇੱਧਰ ਆ ਜਾਓ, ਇੱਧਰ ਆ ਜਾਓ। ਲਓ ਜੀ, ਸਾਡੇ ਨਾਲ ਤੁਸੀਂ ਵੀ ਕਰੋ ਦਰਸ਼ਨ ਦਰਬਾਰ ਸ਼੍ਰੀ ਮੁਕਤਸਰ ਸਾਹਿਬ। ਮਾਰਕੀਟ ਤੋਂ ਆ ਗਏ ਸੀ ਅਸੀਂ ਮੇਲਾ ਮੂਲਾ ਦੇਖ ਕੇ ਤੇ ਹੁਣ ਫਟਾਫਟ ਸੋਚਿਆ ਦਰਸ਼ਨ ਕਰ ਲਈਏ ਤੇ ਉਸ ਤੋਂ ਬਾਅਦ ਵਾਪਸੀ ਤੇ ਦੇਖਦੇ ਹਾਂ ਹੁਣ ਕੀ ਕਰਨਾ ਹੈ।
ਐਕਸਟਰਾ ਕੱਪੜੇ ਵੀ ਨਹੀਂ ਹੋਣੇ।
ਇੱਧਰ ਦੀਦੀ ਹੋਣੇ ਕਰਦੇ ਨੇ ਪੰਜ ਇਸ਼ਨਾਨਾ। ਅੱਜ ਪਾਣੀ ਦਾ ਲੈਵਲ ਬਹੁਤ ਲੋ ਹੈ। ਸਾਡੇ ਨਾਲ ਦੇ ਨਿਕਲ ਗਏ, ਉਹ ਉਹ ਸੀਗੇ ਦੋਨੋਂ, ਉਹਨਾਂ ਨੂੰ ਪਤਾ ਹੀ ਨਹੀਂ ਕਿ ਅਸੀਂ ਪਿੱਛੇ ਆ।
ਇੱਥੋਂ ਸਾਰਾ ਦੇਖੀ ਜਾਊਗੀ ਫਿਰ।
ਹਾਂਜੀ, ਆਪਾਂ ਵਾਪਸੀ ਕਰ ਲਈ ਹੈ ਘਰ ਵੱਲ ਨੂੰ ਮੇਲੇ ਤੋਂ। ਰਸ਼ ਬਹੁਤ ਜ਼ਿਆਦਾ ਸੀ, ਬਹੁਤ ਹੀ ਜ਼ਿਆਦਾ। ਉਸ ਤੋਂ ਬਾਅਦ ਦਰਬਾਰ ਸਾਹਿਬ ਮੱਥਾ ਟੇਕਿਆ, ਇੱਕ ਇੱਕ ਪ੍ਰਸ਼ਾਦਾ ਛਕਿਆ ਤੇ ਨਾਲ ਹੀ ਆਪਾਂ ਦੜਾ ਦੜ ਭੱਜ ਲਏ ਉੱਥੋਂ ਵੀ, ਫਟਾਫਟ ਚੱਲ ਪਈਏ। ਫਿਰ ਆ ਕੇ ਤੇ ਵੇਖਿਆ ਜਦੋਂ ਸ਼ਹਿਰ ਤੋਂ ਬਾਹਰ ਨਿਕਲ ਗਏ, ਫਿਰ ਉੱਥੇ ਜੂਸ ਪੀ ਕੇ ਤੇ ਹੁਣ ਆਪਾਂ ਚੱਲੇ ਆਂ ਘਰ ਨੂੰ। ਹੁਣ ਅਸੀਂ ਪਹੁੰਚ ਗਏ ਦੋਦੇ ਤੇ ਇਹ ਤੋਂ ਬਾਅਦ ਆਪਣੀ ਨੈਕਸਟ ਡੈਸਟੀਨੇਸ਼ਨ ਕੀ ਹੋਏਗੀ?
ਬੈੱਡ।
ਸਾਡੀ ਨੈਕਸਟ ਡੈਸਟੀਨੇਸ਼ਨ ਹੈ ਬੈੱਡ। ਹੁਣ ਅਸੀਂ ਤੁਹਾਨੂੰ ਮਿਲਦੇ ਹਾਂ ਆਪਣੇ ਬੈੱਡਾਂ ਤੇ ਪਹੁੰਚ ਕੇ। ਸਾਨੂੰ ਦੇਖਣ ਲਈ ਬਣੇ ਰਹੋ ਵਲੌਗ ਦੇ ਵਿੱਚ।
ਆ ਦੇਖੋ।
ਆ ਸ਼ਬਦ ਦੀ ਖਰੀਦ। ਹਾਂਜੀ, ਇੱਧਰ ਆਪਣੀ ਚਾਹ ਬਣ ਰਹੀ ਆ। ਆਪਾਂ ਆ ਗਏ ਸੀ ਘਰੇ, ਘਰੇ ਆ ਕੇ ਤੇ ਆਪਾਂ ਬਣਾ ਰਹੇ ਹਾਂ ਚਾਹ ਤੇ ਤੁਹਾਨੂੰ ਦਿਖਾਨੀ ਆ ਮੈਂ। ਚਾਹ ਤਿਆਰ ਹੈ ਆਪਣੀ, ਇੱਧਰ ਚਾਹ ਤਿਆਰ ਹੈ ਤੇ ਨਾਲੇ ਤੁਹਾਨੂੰ ਦਿਖਾਨੀ ਆ ਮੈਂ ਗਗਨ ਨੂੰ। ਇੱਧਰ ਸ਼ਬਦ ਆਪਦਾ ਟੀਵੀ ਦੇਖ ਰਿਹਾ। ਉਧਰ ਦੇਖੋ, ਜਿਵੇਂ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਘਰੇ ਪਹੁੰਚ ਕੇ ਅਸੀਂ ਮਿਲਦੇ ਆਂ ਆਪਦੇ ਬੈੱਡ ਤੇ, ਉਵੇਂ ਉਹ ਮਹਾਰਾਜ ਜੀ ਆ ਕੇ ਪਏ ਨੇ ਬੈੱਡ ਤੇ। ਇਹਨਾਂ ਨੂੰ ਤਾਂ ਨੀਂਦ ਚੜੀ ਹੋਈ ਹੈ। Alexa, bedroom light full.
Okay.
ਸਾਡੀ ਅਲੈਕਸਾ ਮੈਡਮ ਵੀ ਸਾਨੂੰ ਸੁਣ ਰਹੀ ਹੈ। ਚਲੋ ਫੇਰ ਫਟਾਫਟ ਪੀਨੇ ਆ ਚਾਹ। ਚਾਹ ਮੇਰੀ ਤਿਆਰ ਹੈ। ਉਸ ਤੋਂ ਬਾਅਦ ਦੇਖਦੇ ਹਾਂ ਫਿਰ ਆਪਾਂ ਕੀ ਕਰਨਾ, ਡਿਨਰ ਕਰਨਾ ਹੈ ਜਾਂ ਨਹੀਂ ਕਰਨਾ, ਉਹ ਆਪਾਂ ਸਲਾਹ ਕਰਦੇ ਹਾਂ। ਹਾਂਜੀ, ਮੇਲੇ ਤੋਂ ਆ ਕੇ ਤੇ ਥੱਕ ਟੁੱਟ ਕੇ ਅਸੀਂ ਰਾਤੀ ਰੋਟੀ ਖਾ ਕੇ ਸੋ ਗਏ ਸੀ ਤੇ ਅੱਜ ਹੈ ਡੇ ਟੂ ਔਰ ਡੇ ਟੂ ਦੇ ਵਿੱਚ ਸ਼ਬਦ ਸਕੂਲ ਜਾ ਕੇ ਆ ਗਿਆ ਤੇ ਮੇਲੇ 'ਚ ਸ਼ਬਦ ਨੇ ਖਰੀਦ ਲਿਆ ਇਹ ਤੇ ਅਸੀਂ ਜੋਨ ਲੱਗੇ ਆ ਹੁਣ ਸਵੇਰ ਦੇ ਇਹਦੇ ਨਾਲ ਖੇਡਣ।
ਟੂ। ਆ ਗਿਆ।
ਇਹ ਤਾਂ ਮੈਨੂੰ ਚੂੜੀਆਂ ਲੱਗ ਰਹੀਆਂ ਨੇ ਵੈਸੇ ਦੇਖਿਆ ਜਾਵੇ ਤਾਂ ਆਪਾਂ ਐਜ਼ ਅ ਬੈਂਗਲਸ ਵੀ ਇਹਨਾਂ ਨੂੰ ਪਾ ਸਕਦੇ ਆ,
ਆ। ਤੇ ਇੱਕ ਬਾਂਸਰੀ।
ਹੈਨਾ।
ਦੋ ਮਿੰਟ ਰੁਕ ਜਾਓ, ਦੋ ਮਿੰਟ।
ਬਾਂਸਰੀ ਵੀ ਲਿਆਇਆ, ਉਹ ਵੀ ਦਿਖਾਏਗਾ ਹੁਣ ਤੁਹਾਨੂੰ। ਓ ਮਾਈ ਗॉड, ਚਲੋ ਫਿਰ ਦਿਖਾਉਂਦੇ ਤੁਹਾਨੂੰ ਇਹਦੀ ਬਾਂਸਰੀ ਵੀ, ਤੇ ਨਾਲੇ ਮੈਂ ਧਰ ਲਾਂ ਚਾਹ ਕਿਉਂਕਿ ਗਗਨ ਆਉਣ ਵਾਲੇ ਨੇਗੇ ਆਫਿਸ ਤੋਂ।
ਉਹ ਬਾਂਸਰੀ ਵਾਲੀ ਹੋ ਗਈ ਸੀ।
ਇੱਧਰ ਬਣ ਰਹੀ ਹੈ, ਬਣ ਗਈ ਚਾਹ, ਨਾਲ ਮੱਠੀਆਂ, ਨਾਲ ਸਾਡੇ ਸਬਜ਼ੀ, ਨਾਲ ਸਾਡਾ ਅਸੀਂ ਇੱਕ ਡਿਟਰਜੈਂਟ ਮੰਗਵਾਇਆ ਤੇ ਨਾ ਇਹ ਅਸੀਂ ਫਲਿੱਪਕਾਰਟ ਕੇ ਐਮਾਜ਼ੋਨ ਤੋਂ ਮੰਗਵਾਇਆ। ਇਹ ਨਾ ਮੈਂ ਯੂਜ਼ ਕਰਕੇ ਦੇਖੂੰਗੀ, ਜੇ ਵਧੀਆ ਨਿਕਲੇ ਨਾ ਮੈਂ ਤੁਹਾਨੂੰ ਵੀ ਦੱਸੂੰਗੀ ਤੇ ਤੁਸੀਂ ਵੀ ਮੰਗਵਾਇਓ, ਬਹੁਤ ਸਸਤਾ ਪੈਂਦਾ ਇਹ। ਅਸੀਂ ਪਹਿਲਾਂ ਆਪ ਯੂਜ਼ ਕਰਾਂਗੇ, ਫਿਰ ਰਿਵਿਊ ਦਵਾਂਗੇ ਕਿ ਕਿਵੇਂ ਦਾ ਲਿਕੁਇਡ ਡਿਟਰਜੈਂਟ ਇਹ ਐਮ ਕੇ ਆਰ ਬੀ ਕਰਕੇ ਹੈ। ਚਾਹ ਪੀਣੀ ਹੈ ਤਾਂ ਤੁਸੀਂ ਸਾਡੇ ਨਾਲ ਆ ਸਕਦੇ ਹੋ, ਕਿਉਂਕਿ ਅੱਜ ਫੇਰ ਰੱਬ ਨੇ ਦੋ ਦਿਨ ਦਿਖਾਈ ਪੂਰੀ ਧੁੱਪ, ਉਸ ਤੋਂ ਬਾਅਦ ਅੱਜ ਫੇਰ ਰੁੱਸ ਗਿਆ, ਫੇਰ ਛਾਂ ਹੋ ਗਈ। ਕਿਵੇਂ ਦੀ ਸੀ ਅੱਜ ਠੰਡ?
ਠੰਡ ਤਾਂ ਲੱਗਣੀ ਹੈ ਜਿੰਨੀ ਕੁ ਲੱਗਣੀ ਹੈ,
ਹਨਾ?
ਹੋਰ।
ਇੱਧਰ ਇਹ ਨਲਾਇਕ ਚਾਹ ਪੀ ਰਿਹਾ। ਚਲੋ ਫਿਰ ਫਟਾਫਟ ਪੀਂਦੇ ਹਾਂ ਚਾਹ ਤੇ ਉਸ ਤੋਂ ਬਾਅਦ ਮਿਲਦੇ ਹਾਂ ਤੁਹਾਨੂੰ ਥੋੜ੍ਹੇ ਟਾਈਮ ਦੇ ਵਿੱਚ। ਅੱਜ ਮੈਂ ਇੱਕ ਨਵੇਂ ਤਰੀਕੇ ਨਾਲ ਬਣਾਉਣ ਲੱਗੀ ਹਾਂ ਸਬਜ਼ੀ। ਉਹਦੇ ਲਈ ਮੈਂ ਇੱਧਰ ਤੇਲ ਧਰਤਾ ਗਰਮ ਹੋਣਾ, ਪਿਆਜ਼ ਕੱਟ ਲਏ, ਲਸਣ ਕੱਟ ਲਏ, ਟਮਾਟਰ ਧੋ ਕੇ ਤੇ ਕੱਟ ਕੇ ਰੱਖ ਲਏ, ਮਟਰ ਛਿੱਲ ਲਏ ਤੇ ਮਸ਼ਰੂਮ ਵੀ ਇੱਧਰ ਮੈਂ ਧੋ ਕੇ ਰੱਖਤੀਆਂ ਨੇ। ਤੇ ਮੈਂ ਫਟਾਫਟ ਲਗਾਨੀ ਆ ਤੜਕਾ ਤੇ ਤੁਹਾਨੂੰ ਵੀ ਫਿਰ ਬਾਅਦ ਚੋਂ ਦੱਸਦੀ ਆ ਕਿਵੇਂ ਦੀ ਬਣੀ ਆ ਸਬਜ਼ੀ। ਇੱਕ ਵਾਰੀ ਤੇਲ ਪੂਰੀ ਤਰ੍ਹਾਂ ਗਰਮ ਹੋ ਜੇ, ਉਹਦੇ ਵਿੱਚ ਆਪਾਂ ਫਿਰ ਜੀਰਾ ਵਗੈਰਾ ਪਾਵਾਂਗੇ ਤੇ ਨਾਲ ਨਾਲ ਮੈਂ ਤੁਹਾਨੂੰ ਦੱਸਦੀ ਜਾਂਦੀ ਆ। ਇੱਕ ਵਾਰੀ ਮੇਰਾ ਤੇਲ ਗਰਮ ਹੋ ਜੇ। ਇੱਧਰ ਤੇਲ ਮੇਰਾ ਪੂਰੀ ਤਰ੍ਹਾਂ ਨਾਲ ਗਰਮ ਹੋ ਗਿਆ ਤੇ ਤੁਸੀਂ ਦੇਖ ਸਕਦੇ ਹੋ ਗੈਸ ਮੈਂ ਕਰਤਾ ਬੰਦ। ਤੇ ਇਸ ਤੋਂ ਬਾਅਦ ਹੁਣ ਇਹਦੇ ਚ ਆਪਾਂ ਪਾਵਾਂਗੇ ਥੋੜਾ ਜਿਹਾ ਜੀਰਾ। ਇਲਾਇਚੀ ਆਪਸ਼ਨਲ ਹੁੰਦੀ ਹੈ, ਇਲਾਇਚੀ ਸੁੱਕੀ ਮਿਰਚ ਤੁਸੀਂ ਪਾਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ। ਤੇ ਨਾਲ ਹੀ ਪਾਵਾਂਗੇ ਲਸਣ, ਵਧੀਆ ਤਰੀਕੇ ਨਾਲ ਤੜਕਾਇਆ ਜਾਏਗਾ। ਮੇਰੇ ਕੋਲ ਸੁੱਕੀ ਲਾਲ ਮਿਰਚ ਤੇ ਇਲਾਇਚੀ ਹੈ ਨਹੀਂ, ਇਸ ਕਰਕੇ ਮੈਂ ਉਹ ਨਹੀਂ ਪਾ ਰਹੀ ਹੈਗੀ। ਤੇ ਹੁਣ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਪਿਆਜ਼। ਵੈਸੇ ਪਿਆਜ਼ ਇਸ ਤੋਂ ਮੋਟੇ ਵੀ ਕੱਟ ਸਕਦੇ ਹੁੰਦੇ ਆ ਤੇ ਮੈਂ ਜਾਣ ਕੇ ਇਦਾਂ ਕੱਟੇ ਨੇ। ਇਹਨੂੰ ਥੋੜਾ ਜਿਹਾ ਪਕਾਵਾਂਗੇ ਥੋੜੀ ਟਾਈਮ ਬਸ। ਇਹ ਤੇਲ ਦੇ ਵਿੱਚ ਬੰਦ ਗੈਸ ਤੇ ਹੀ ਹੈ ਇਹ, ਮੈਂ ਗੈਸ ਹਜੇ ਔਨ ਨਹੀਂ ਕੀਤੀ, ਤੁਸੀਂ ਦੇਖ ਸਕਦੇ ਹੋ ਗੈਸ ਬੰਦ ਹੈ। ਇਹ ਜਿਹੜਾ ਤੇਲ ਆਪਾਂ ਗਰਮ ਕੀਤਾ ਸੀ ਉਹਦੇ ਵਿੱਚ ਹੀ ਆਪਾਂ ਪਕਾਵਾਂਗੇ। ਔਰ ਉਹਨੇ 'ਚ ਮੈਂ ਫਟਾਫਟ ਆਪਣੇ ਥੋੜੇ ਮਟਰ ਧੋ ਲਾਂ। ਬੰਦ ਗੈਸ ਦੇ ਵਿੱਚ ਹੀ ਆਪਾਂ ਪਾ ਦਾਂਗੇ ਮਟਰ। ਮਟਰ ਤੁਸੀਂ ਆਪਦੀ ਕੁਆਂਟੀਟੀ ਦੇਖ ਲਓ ਵੀ ਜਿੰਨੀ ਵੀ ਸਬਜ਼ੀ ਬਣਾਉਣੀ ਹੋਏਗੀ ਓਨੇ ਪਾਇਓ। ਮੈਂ ਜਿੰਨੀ ਸਬਜ਼ੀ ਬਣਾਉਣੀ ਹੈ ਮੈਂ ਓਨੀ ਪਾਉਂਗੀ। ਗੈਸ ਮੈंने ਹਜੇ ਤੱਕ ਔਨ ਨਹੀਂ ਕੀਤੀ।
ਇਹਦੇ ਵਿੱਚ ਹੀ ਆਪਾਂ ਹੁਣ ਐਡ ਕਰਾਂਗੇ ਮਸ਼ਰੂਮ, ਜੋ ਕਿ ਮੈਂ ਧੋ ਲਈ ਸੀਗੀ। ਐਕਚੁਅਲੀ ਮੈਂ ਸੋਚਿਆ ਜੇ ਮੈਂ ਨਵੇਂ ਤਰੀਕੇ ਨਾਲ ਸਬਜ਼ੀ ਬਣਾਉਣੀ ਹੈ ਤੇ ਨਾਲ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਨੀ ਆ। ਇਹ ਸਾਰਾ ਕੁਝ ਐਡ ਕਰਤਾ। ਹੁਣ ਇਸ ਤੋਂ ਬਾਅਦ ਮੈਂ ਇਹਦੇ ਵਿੱਚ ਮਸਾਲੇ ਐਡ ਕਰੂੰਗੀ। ਮਸਾਲੇ ਮੈਂ ਐਡ ਕਰਤੇ ਔਰ ਨਾਲ ਹੀ ਆਪਾਂ ਟਮਾਟਰ ਵੀ ਚੌਪ ਕਰਕੇ ਵਿੱਚ ਐਡ ਕਰ ਦਾਂਗੇ। ਇਸ 'ਚ ਮੈਂ ਚਾਰ ਪਿਆਜ਼ ਤੇ ਟਮਾਟਰ ਵੈਸੇ ਦੋ ਪੈਣੇ ਸੀਗੇ, ਪਰ ਮੈਂ ਤਿੰਨ ਟਮਾਟਰ ਪਾਏ ਕਿਉਂਕਿ ਮੇਰੇ ਟਮਾਟਰ ਥੋੜੇ ਸਾਈਜ਼ 'ਚ ਛੋਟੇ ਸੀ। ਤੇ ਇਹਨੂੰ ਹੁਣ ਅੱਛੇ ਤਰੀਕੇ ਨਾਲ ਹਿਲਾਵਾਂਗੇ। ਉਸ ਤੋਂ ਬਾਅਦ ਆਪਾਂ ਫਲੇਮ ਔਨ ਕਰਕੇ ਫੁੱਲ ਔਨ ਫਲੇਮ ਤੇ ਇਹਨੂੰ ਤਿੰਨ ਵਿਸਲਾਂ ਲਵਾਵਾਂਗੇ ਤੇ ਉਸ ਤੋਂ ਬਾਅਦ ਹੀ ਮੈਂ ਤੁਹਾਨੂੰ ਇਹਦੀ ਲੁੱਕ ਦਿਖਾਨੀ ਆ। ਤੁਸੀਂ ਚੈੱਕ ਕਰ ਸਕਦੇ ਹੋ, ਗੈਸ ਮੇਰੀ ਫੁੱਲ ਫਲੇਮ ਤੇ ਹੈ ਤੇ ਇੱਧਰ ਮੈਂ ਕੁੱਕਰ ਬੰਦ ਕਰਤਾ। ਹੁਣ ਇਹਦੇ 'ਚ ਤਿੰਨ ਵਿਸਲਾਂ ਆਣਗੀਆਂ ਤੇ ਉਸ ਤੋਂ ਬਾਅਦ ਆਪਾਂ ਚੈੱਕ ਕਰਦੇ ਹਾਂ ਆਪਣੀ ਸਬਜ਼ੀ ਤੇ ਤੁਹਾਨੂੰ ਨੈਕਸਟ ਸਟੈਪ ਮੈਂ ਦੱਸਦੀ ਹਾਂ ਕਿ ਕੀ ਕਰਨਾ ਆਪਾਂ। ਇੱਧਰ ਮੇਰਾ ਕੁੱਕਰ ਦਾ ਪ੍ਰੈਸ਼ਰ ਨਿਕਲ ਗਿਆ ਤੇ ਆਪਾਂ ਹੁਣ ਖੋਲਾਂਗੇ ਜਲਦੀ ਨਾਲ ਕੁੱਕਰ ਨੂੰ। ਇੱਕ ਹੱਥ ਨਾਲ ਕਰਨਾ ਪੈਂਦਾ, ਬੜਾ ਔਖਾ ਕੰਮ ਹੈ ਕਿਉਂਕਿ ਮੇਰੇ ਨਾਲ ਕੋਈ ਨਹੀਂ ਹੈ ਅੱਜ। ਇਸ ਟਾਈਮ ਸਬਜ਼ੀ ਦੀ ਸ਼ਕਲ ਕੁਝ ਇਸ ਤਰ੍ਹਾਂ ਦੀ ਹੈ, ਪਰ ਮੈਂ ਤੁਹਾਨੂੰ ਇਸ ਤੋਂ ਅਗਲੀ ਸ਼ਕਲ ਵੀ ਦਿਖਾਉਂਗੀ। ਜਸਟ ਹੋਲਡ, ਮੈਂ ਕੜਛੀ ਨਾਲ ਇਹਨੂੰ ਹਿਲਾ ਲਾਂ। ਤੁਸੀਂ ਦੇਖ ਰਹੇ ਹੋਵੋਗੇ ਵੀ ਜਿਵੇਂ ਇਹ ਪਾਣੀ ਪਾਣੀ ਜਿਹਾ, ਪਰ ਇਹ ਪਾਣੀ ਪਾਣੀ ਜਿਹਾ ਹੋ ਜਾਏਗਾ ਠੀਕ। ਉਸ ਤੋਂ ਪਹਿਲਾਂ ਜਿਹੜੇ ਟਮਾਟਰ ਆ ਨਾ, ਉਹਨਾਂ ਦੇ ਛਿਲਕੇ ਆਪਾਂ ਚਿਮਟੇ ਨਾਲ ਬਾਹਰ ਕੱਢ ਲਾਂਗੇ ਤਾਂ ਕਿ ਟਮਾਟਰ ਵਧੀਆ ਗ੍ਰੇਵੀ ਨਾਲ ਬਣ ਜੇ। ਮੈਂ ਚਿਮਟਾ ਚੱਕ ਕੇ ਤੇ ਇਹਨਾਂ ਨੂੰ ਟਮਾਟਰਾਂ ਨੂੰ ਸਾਫ਼ ਕਰਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ। ਇੱਧਰ ਟਮਾਟਰਾਂ ਦੇ ਛਿਲਕੇ ਮੈਂ ਉਤਾਰਤੇ ਆ, ਤੁਸੀਂ ਦੇਖ ਸਕਦੇ ਹੋ ਜਿਹਦੇ 'ਚ ਮੈਂ ਛਿਲਕੇ ਰੱਖੇ ਸੀਗੇ, ਉਹਦੇ 'ਚ ਮੈਂ ਛਿਲਕੇ ਪਏ ਨੇ। ਤੇ ਇੱਧਰ ਗੈਸ ਮੈਂ ਚਲਾਤਾ ਮੀਡੀਅਮ ਜਿਹੀ ਆਂਚ ਤੇ। ਤੇ ਜਿਹੜੇ ਟਮਾਟਰ ਤੇ ਪਿਆਜ਼ ਨੇ, ਜੇ ਤਾਂ ਆਪਾਂ ਮੋਟੇ ਰੱਖਦੇ ਆ ਤਾਂ ਉਹਨਾਂ ਨੂੰ ਥੋੜਾ ਕੜਛੀ ਨਾਲ ਦੱਬ ਕੇ ਗਾਲ ਦੇਣਾ ਹੁੰਦਾ, ਤੇ ਮੈਂ ਜ਼ਿਆਦਾ ਨਹੀਂ ਗਾਲ ਗਾਲਣੇ, ਇਸ ਕਰਕੇ ਮੈਂ ਟਮਾਟਰ ਮੋਟੇ ਰੱਖੇ। ਮੈਂ ਟਮਾਟਰ ਗਾਲੂੰਗੀ ਤੇ ਪਿਆਜ਼ ਖੜੇ ਹੀ ਰੱਖੂੰਗੀ। ਹੁਣ ਇਹਦਾ ਸਾਰਾ ਪਾਣੀ ਆਪਾਂ ਸੁਕਾ ਲਾਂਗੇ ਤੇ ਇਹਦੇ ਵਿੱਚ ਮੈਂ ਹੁਣ ਐਡ ਕਰਨਾ ਹੈਗਾ ਸੁੱਕਾ ਧਨੀਆ, ਕਸੂਰੀ ਮੇਥੀ ਤੇ ਘਰੇ ਜਿਹੜਾ ਵੀ ਗਰਮ ਮਸਾਲਾ ਹੋਵੇ, ਜਿਵੇਂ ਮੇਰੇ ਕੋਲ ਮੀਟ ਮਸਾਲਾ ਔਰ ਚਨਾ ਮਸਾਲਾ ਪਿਆ, ਉਹਦੇ ਚੋਂ ਮੈਂ ਇੱਕ ਮਸਾਲਾ ਇਹਦੇ ਵਿੱਚ ਐਡ ਕਰ ਦੂੰਗੀ ਤੇ ਉਸ ਤੋਂ ਬਾਅਦ ਹੀ ਮੈਂ ਤੁਹਾਨੂੰ ਇਹਦੀ ਫਾਈਨਲ ਲੁੱਕ ਦਿਖਾਣੀ ਆ। ਮੇਰੀ ਸਬਜ਼ੀ ਦੀ ਫਾਈਨਲ ਲੁੱਕ ਦੇਖ ਸਕਦੇ ਹੋ ਤੁਸੀਂ। ਸਾਰਾ ਮਸਾਲਾ ਮੈਂ ਵਿੱਚ ਉਹ ਕਰਤਾ, ਬੜੀ ਵਧੀਆ ਤਰੀਕੇ ਦੀ ਬਣੀ ਹੈ। ਟਮਾਟਰ ਕਾਫੀ ਮੈਂ ਵਿੱਚ ਪੀਸਤੇ ਸੀਗੇ ਤੇ ਕਾਫੀ ਖੜੇ ਜੇ ਰਹਿ ਗਏ ਨੇ, ਕੋਈ ਗੱਲ ਨਹੀਂ। ਤੇ ਹੁਣ ਇਹਨੂੰ ਥੋੜਾ ਟਾਈਮ ਮੈਂ ਢੱਕ ਦੂੰਗੀ, ਉਹਦੇ ਨਾਲ ਇਹਦਾ ਤੇਲ ਜਿਹਾ ਉੱਪਰ ਆ ਜਾਏਗਾ ਤੇ ਇਹ ਪੂਰਾ ਰੈੱਡ ਕਲਰ ਚ ਆ ਜਾਏਗਾ। ਤੇ ਨਾਲ ਹੀ ਆਪਾਂ ਬਣਾਉਂਦੇ ਆ ਫੁਲਕਾ ਤੇ ਫਿਰ ਉਸ ਤੋਂ ਬਾਅਦ ਆਪਾਂ ਕਰਦੇ ਆ ਡਿਨਰ। ਤੇ ਤੁਸੀਂ ਵੀ ਸਾਰੇ ਆਪਣੇ ਘਰਾਂ ਦੇ ਵਿੱਚ ਇਹ ਸਬਜ਼ੀ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਜ਼ਰੂਰ ਕਮੈਂਟ ਬਾਕਸ 'ਚ ਦੱਸਣਾ ਕਿ ਇਹ ਸਬਜ਼ੀ ਕਿਵੇਂ ਦੀ ਬਣੀ ਹੈ।
ਇੱਧਰ ਆਪਾਂ ਗੈਸ ਨੂੰ ਕਰ ਦਾਂਗੇ ਬੰਦ। ਹੁਣ ਇਹ ਪੰਜ ਮਿੰਟ ਐਵੇਂ ਪਈ ਰਹੇਗੀ। ਇੱਧਰ ਸਬਜ਼ੀ ਆਪਾਂ ਪਾ ਲਈ, ਨਾਲ ਗੋਭੀ ਗਾਜਰ ਦਾ ਅਚਾਰ, ਨਾਲ ਫੁਲਕਾ। ਹੁਣ ਕਰਦੇ ਹਾਂ ਆਪਾਂ ਡਿਨਰ ਦੀ ਸਟਾਰਟ।
ਤੇ ਨਾਲ ਦੇਖਣਾ ਸੀਰੀਅਲ।
कौन अपने साहस के दम पे पाएगा शार्क से।
ਹਾਂਜੀ, ਡਿਨਰ ਆਪਾਂ ਕਰ ਲਿਆ। ਡਿਨਰ ਕਰਕੇ ਆਪਾਂ ਹੋ ਗਏ ਹਾਂ ਫ੍ਰੀ। ਸ਼ਬਦ ਨੇ ਸਟੱਡੀ ਕਰ ਲਈ ਤੇ ਬੈਠੇ ਬੈਠੇ ਖਾ ਰਹੇ ਹਾਂ ਗੱਚਕ। ਸੋ ਹੁਣ ਸੋਚਦੇ ਹਾਂ ਆਪਾਂ ਕਰਦੇ vlog the and. Hope so ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇਗਾ। ਜੇ ਵਲੌਗ ਵਧੀਆ ਲੱਗਿਆ ਤਾਂ ਸਾਡੇ ਵਲੌਗਸ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ
ਸਬਸਕ੍ਰਾਈਬ
ਕਰ ਦਿਆ ਕਰੋ। ਮਿਲਦੇ ਹਾਂ ਕੱਲ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ। ਰੱਬ ਰਾਖਾ।
ਰੱਬ ਰਾਖਾ, good bye bye, good bye, tata.
ਵੈਸੇ ਗਗਨ ਵੀ ਆ ਗਏ ਸੀਗੇ ਤੇ ਇਹਨਾਂ ਤੋਂ ਆਪਾਂ ਸਬਜ਼ੀ ਦਾ ਰਿਵਿਊ ਲੈਣਾ ਸੀ। ਸਬਜ਼ੀ ਕਿਵੇਂ ਦੀ ਬਣੀ ਸੀ ਜੀ?
ਠੀਕ ਹੀ ਸੀ।
ਬਸ ਠੀਕ ਹੀ ਸੀ। ਆ ਚਾੜ ਲਓ ਚੱਦਰ।
ਸਵਾਦ ਸੀ।
ਸਵਾਦ ਸੀ, ਐਵੇਂ ਮਾਰਦੇ ਰਹਿੰਦੇ ਨੇ। ਠੀਕ ਹੀ ਸੀ।
ਮੈਂ ਤੈਨੂੰ ਹਜ਼ਾਰ ਚੋਂ ਦੋ ਹਜ਼ਾਰ ਦੂੰਗਾ।
ਸ਼ਬਦ ਮੈਨੂੰ ਹਜ਼ਾਰ ਚੋਂ ਦੋ ਹਜ਼ਾਰ ਨੰਬਰ ਦੇ ਰਿਹਾ।
ਬਾਹਲੀ ਤਾਰੀਫ ਨਹੀਂ ਕਰੀ ਹੁੰਦੀ, ਫਿਰ ਫੈਲ ਜਾਂਦੀ ਹੁੰਦੀ ਹੈ ਬਾਵਰਚੀ।
ਚਲੋ ਫਿਰ ਮਿਲਦੇ ਹਾਂ ਕੱਲ ਇੱਕ ਨਵੀਂ ਵੀਡੀਓ ਦੇ ਨਾਲ। ਰੱਬ ਰਾਖਾ।
ਰੱਬ ਰਾਖਾ, ਗੁੱਡ ਬਾਏ।